ਪੇਪਰ ਬਾਰੇ ਸੋਚ-ਸੋਚ ਕੇ ਚਿੰਤਾ ਹੋ ਰਹੀ ਹੈ, ਮਾਨਸਿਕ ਤੌਰ ਤੋਂ ਪਰੇਸ਼ਾਨੀ ਹੋ ਰਹੀ ਹੈ, ਸਰੀਰਕ ਤੌਰ ਤੋਂ ਦਿੱਕਤ ਆ ਰਹੀ ਹੈ, ਤਾਂ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਸੀਂ ਤਾਂ ਸਿਰਫ ਫੋਨ ਕਾਲ ਕਰਨੀ ਹੈ ਇਹਨਾਂ ਨੰਬਰਾਂ ਦੇ ਉੱਤੇ। ਹੁਣ ਤੋਂ ਲੈ ਕੇ ਆਪਣਾ ਪੇਪਰ ਹੋਣ ਤੱਕ, ਯਾਨੀ ਅਗਲੇ 10 ਦਿਨਾਂ ਤੱਕ, ਰਾਤੀ 8 ਵਜੇ ਤੋਂ ਲੈ ਕੇ 10 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ। ਕਾਲ ਸਿੱਧੀ ਮੈਂ ਹੀ ਚੱਕੂੰਗਾ। ਔਰ ਬਿਲਕੁਲ ਵੀ ਪਰੇਸ਼ਾਨ ਹੋਣ ਦੀ ਦਿੱਕਤ ਨਹੀਂ ਹੈ, ਚਿੰਤਾ ਕਰਨ ਦੀ ਦਿੱਕਤ ਨਹੀਂ ਹੈ। ਆਪਾਂ ਤਿਆਰੀ ਕੀਤੀ ਹੈ, ਵਧੀਆ ਤਿਆਰੀ ਕੀਤੀ ਹੈ, ਆਪਣੇ ਨਾਲ ਵਧੀਆ ਹੀ ਹੋਵੇਗਾ। ਤੁਹਾਡਾ ਭਰਾ, ਭਾਵੇਂ ਤੁਸੀਂ ਆਪਣਾ ਗੁਰੂ ਮੰਨ ਲਓ, ਭਾਵੇਂ ਤੁਸੀਂ ਆਪਣਾ ਚੇਲਾ ਮੰਨ ਲਓ, ਤੁਸੀਂ ਕੁਝ ਵੀ ਮੰਨ ਲਓ, ਮੈਂ ਤੁਹਾਡੇ ਨਾਲ ਖੜਾ ਹਾਂ। ਤੁਸੀਂ ਕਾਲ ਕਰਨੀ ਹੈਗੀ ਹੈ। ਕਿਸੇ ਪ੍ਰਕਾਰ ਦੀ ਕੋਈ ਚਿੰਤਾ ਮੇਰੇ ਹੁੰਦੇ ਹੋਏ ਤੁਹਾਨੂੰ ਕਰਨ ਦੀ ਲੋੜ ਨਹੀਂ ਹੈ। ਹਰ ਪ੍ਰਕਾਰ ਦੀ ਮਾਨਸਿਕ, ਸਰੀਰਕ ਚਿੰਤਾਵਾਂ ਹੈ, ਉਹਨੂੰ ਦੂਰ ਕਰਨ ਦਾ ਯਤਨ ਕੀਤਾ ਜਾਵੇਗਾ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਣਾ ਬੈਸਟ ਦਵਾਂ ਔਰ ਤੁਸੀਂ ਵੀ ਬਿਲਕੁਲ ਚਿੰਤਾ ਨਹੀਂ ਕਰਨੀ, ਮੈਂ ਤੁਹਾਡੇ ਨਾਲ ਹੈ। ਤੁਸੀਂ ਕਾਲ ਕਰ ਸਕਦੇ ਹੋ ਰਾਤੀ ਔਰ ਆਪਾਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਔਰ ਇੱਕ ਬਿਹਤਰੀਨ ਰਣਨੀਤੀ ਬਣਾਵਾਂਗੇ ਤਾਂ ਜੋ ਚਿੰਤਾ ਮੁਕਤ ਹੋ ਕੇ ਆਪਾਂ ਪੇਪਰ ਦਈਏ ਔਰ ਆਪਾਂ ਨੂੰ ਸਫਲਤਾ ਮਿਲੇ। ਧੰਨਵਾਦ।